ਸਤਿ ਸ਼੍ਰੀ ਅਕਾਲ, ਟੌਪ ਦਸ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੇ ਦਿਨ ਦੀਆਂ ਦਸ ਵੱਡੀਆਂ ਖਬਰਾਂ ਤੇ। ਕਰੋੜਾਂ ਦੇ ਰਿਸ਼ਵਤ ਮਾਮਲੇ ਵਿੱਚ ਸੀਬੀਆਈ ਵੱਲੋਂ ਗ੍ਰਿਫਤਾਰ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਸੀਬੀਆਈ ਅਦਾਲਤ ਵਿੱਚ ਹੋਈ ਪੇਸ਼ੀ। ਮੁੜ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜਿਆ। ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਵਿੱਚ ਪੇਸ਼ ਹੋਏ ਡੀਆਈਜੀ ਭੁੱਲਰ। ਬੀਤੇ ਦਿਨ ਭੁੱਲਰ ਦੇ ਖਿਲਾਫ ਦਰਜ ਕੀਤਾ ਗਿਆ ਸੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਦਿੱਤਾ ਵੱਡਾ ਬਿਆਨ, ਕਿਹਾ ਨਸ਼ੇ ਦੇ ਮਾਮਲੇ ਵਿੱਚ ਪੰਜਾਬ ਨੰਬਰ ਇੱਕ ਸਟੇਟ, ਨਸ਼ਾ ਸਾਡੀ ਨਵੀਂ ਪੀੜ੍ਹੀ ਨੂੰ ਖਤਮ ਕਰ ਰਿਹਾ, ਕੁਝ ਲੋਕਾਂ ਦੀ ਕੋਸ਼ਿਸ਼ ਨਾਲ ਨਹੀਂ ਬਣੇਗਾ ਨਸ਼ਾ ਮੁਕਤ ਪੰਜਾਬ, ਸੂਬੇ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਸਭ ਨੂੰ ਇਕਜੁੱਟ ਹੋਣ ਦੀ ਲੋੜ। ਪੰਜਾਬ ਵਿੱਚ ਲਗਾਤਾਰ ਵੱਧ ਰਹੇ ਨੇ ਪਰਾਲੀ ਸਾੜਨ ਦੇ ਮਾਮਲੇ, ਚੌਵੀ ਘੰਟਿਆਂ ਵਿੱਚ ਦੋ ਸੌ ਦੋ ਥਾਵਾਂ ਉੱਤੇ ਖੇਤਾਂ ਵਿੱਚ ਲਗਾਈ ਗਈ ਅੱਗ, ਚੌਦਾਂ ਸੌ ਤੋਂ ਪਾਰ ਹੋਈ ਮਾਮਲਿਆਂ ਦੀ ਗਿਣਤੀ। ਸੰਗਰੂਰ, ਤਰਨਤਾਰਨ ਦੇ ਵਿੱਚ ਸਭ ਤੋਂ ਵੱਧ ਸਾੜੀ ਗਈ ਪਰਾਲੀ, ਪੰਜ ਦਿਨ ਦੇ ਵਿੱਚ ਅੱਠ ਸੌ ਮਾਮਲੇ ਕੀਤੇ ਗਏ ਦਰਜ। ਪਟਿਆਲਾ ਦੇ ਸਰਹੰਦ ਰੋਡ ਉੱਤੇ ਵਾਪਰਿਆ ਭਿਆਨਕ ਸੜਕ ਹਾਦਸਾ, ਪੰਜਾਬ ਰੋਡਵੇਜ਼ ਦੀ ਬੱਸ ਅਤੇ ਟਰੱਕ ਦੀ ਹੋਈ ਆਹਮੋ ਸਾਹਮਣੇ ਟੱਕਰ। ਸਵੇਰੇ ਛੇ ਤੋਂ ਸੱਤ ਵਜੇ ਦੇ ਵਿਚਕਾਰ ਵਾਪਰਿਆ ਹਾਦਸਾ, ਬੱਸ ਕੰਡਕਟਰ ਅਤੇ ਟਰੱਕ ਡਰਾਈਵਰ ਦੀ ਮੌਤ ਦੀ ਖਬਰ, ਕਈ ਸਵਾਰੀਆਂ ਜ਼ਖਮੀ। ਜਗਰਾਉਂ ਅਧੀਨ ਪਿੰਡ ਗਿੱਦੜਵਿੰਡੀ ਵਿੱਚ ਇੱਕ ਕਬੱਡੀ ਖਿਡਾਰੀ ਦਾ ਕਤਲ, ਤੇਜਪਾਲ ਸਿੰਘ ਉਮਰ ਸਤਾਈ ਸਾਲ ਵਜੋਂ ਹੋਈ ਮ੍ਰਿਤਕ ਦੀ ਪਹਿਚਾਣ। ਜਗਰਾਉਂ ਦੇ ਡਾਕਟਰ ਹਰੀ ਸਿੰਘ ਰੋਡ ਤੇ ਗੋਲੀਆਂ ਮਾਰੀਆਂ, ਅੱਠ ਤੋਂ ਦਸ ਦੱਸੀ ਜਾ ਰਹੀ ਹਮਲਾਵਰਾਂ ਦੀ ਗਿਣਤੀ। ਆਪਣੇ ਦੋ ਸਾਥੀਆਂ ਨਾਲ ਖਲ ਲੈਣ ਆਇਆ ਸੀ ਖਿਡਾਰੀ, ਪਿੰਡ ਰੂਮੀ ਦੇ ਨੌਜਵਾਨਾਂ ਨਾਲ ਸੀ ਪੁਰਾਣੀ ਰੰਜਿਸ਼। ਪੰਜਾਬ ਵਿੱਚ ਇਸ ਵਾਰ ਦੇਰੀ ਨਾਲ ਠੰਡ ਆਉਣ ਦੀ ਸੰਭਾਵਨਾ, ਬੀਤੇ ਦਿਨ ਬੱਤੀ ਡਿਗਰੀ ਤਾਪਮਾਨ ਕੀਤਾ ਗਿਆ ਦਰਜ, ਆਮ ਨਾਲੋਂ ਚਾਰ ਤੋਂ ਪੰਜ ਡਿਗਰੀ ਜ਼ਿਆਦਾ ਰਿਹਾ ਤਾਪਮਾਨ। ਪਿਛਲੇ ਸੱਤਰ ਸਾਲਾਂ ਦੇ ਦੌਰਾਨ ਦੂਜੀ ਵਾਰੀ ਜ਼ਿਆਦਾ ਤਾਪਮਾਨ ਹੋਇਆ ਦਰਜ। ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਖੁਦਕੁਸ਼ੀ ਮਾਮਲੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਹੋਈ ਸੁਣਵਾਈ। ਪਟੀਸ਼ਨਰ ਨਵਨੀਤ ਕੁਮਾਰ ਨੇ ਦਲੀਲਾਂ ਲਈ ਮੰਗਿਆ ਸਮਾਂ, ਸੀਬੀਆਈ ਤੋਂ ਜਾਂਚ ਕਰਾਉਣ ਦੀ ਮੰਗ। ਬਠਿੰਡਾ ਦੇ ਵਿੱਚ ਖਾਲਿਸਤਾਨ ਪੱਖੀ ਨਾਅਰੇ ਲਿਖਣ ਵਾਲੇ ਤਿੰਨ ਨੌਜਵਾਨ ਕਾਬੂ, ਵਿਦੇਸ਼ ਬੈਠੇ ਹੈਂਡਲਰ ਨੇ ਦੋ ਹਜ਼ਾਰ ਦੇ ਕੇ ਕਰਵਾਇਆ ਸੀ ਕੰਮ। ਕੁਝ ਸਮਾਂ ਪਹਿਲਾਂ ਬਠਿੰਡਾ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਲਿਖੇ ਗਏ ਸੀ ਖਾਲਿਸਤਾਨ ਪੱਖੀ ਨਾਅਰੇ। ਵੱਖ-ਵੱਖ ਟੀਮਾਂ ਅਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਕੇਸ ਤੇ ਕੀਤਾ ਜਾ ਰਿਹਾ ਸੀ ਕੰਮ। ਦੋ ਵੱਖ-ਵੱਖ ਮਾਮਲਿਆਂ ਵਿੱਚ ਤਿੰਨ ਮੁਲਜ਼ਮਾਂ ਦੀ ਹੋਈ ਗ੍ਰਿਫਤਾਰੀ। ਪੰਜਾਬ ਤੋਂ ਲੰਡਨ ਲਈ ਸਿੱਧੀ ਉਡਾਣ ਮੁੜ ਹੋਈ ਸ਼ੁਰੂ। ਕਰੀਬ ਪੰਜ ਮਹੀਨਿਆਂ ਦੇ ਵਕਫੇ ਤੋਂ ਬਾਅਦ ਏਅਰ ਇੰਡੀਆ ਨੇ ਆਪਣੀ ਅੰਮ੍ਰਿਤਸਰ ਲੰਡਨ ਗੈਟਵਿਕ ਸੇਵਾ ਮੁੜ ਕੀਤੀ ਸ਼ੁਰੂ। ਅਹਿਮਦਾਬਾਦ ਹਵਾਈ ਹਾਦਸੇ ਤੋਂ ਬਾਅਦ ਮੁਅੱਤਲ ਹੋਈ ਸੀ ਉਡਾਣ। ਕੈਨੇਡਾ ਵਿੱਚ ਭਾਰਤੀ ਮੂਲ ਦੇ ਕਾਰੋਬਾਰੀ ਦਾ ਕਤਲ, ਕਾਰ ਉੱਤੇ ਪਿਸ਼ਾਬ ਕਰਨ ਤੋਂ ਰੋਕਣ ਤੇ ਕੀਤਾ ਗਿਆ ਹਮਲਾ। ਪਚਵੰਜਾ ਸਾਲ ਦੇ ਅਰਵੀ ਸਿੰਘ ਸੱਗੂ ਦੀ ਹਮਲੇ ਤੋਂ ਪੰਜ ਦਿਨ ਬਾਅਦ ਹੋਈ ਮੌਤ, ਪੁਲਿਸ ਨੇ ਦੋਸ਼ੀ ਹਮਲਾਵਰ ਕੀਤਾ ਗ੍ਰਿਫਤਾਰ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।